ਦੋਸਤੋ, ਆ ਜਿਹੜਾ ਸੂਆ ਹੈ ਭਵਾਨੀਗੜ੍ਹ ਤੋਂ ਆਉਂਦਾ, ਇਹ ਇਧਰ ਕਪਿਆਲ ਪਿੰਡ ਨੂੰ ਚਲਿਆ ਜਾਂਦਾ ਹੈਗਾ। ਇਹਦੇ ਵਿੱਚ ਇਹ ਪਾਣੀ ਚੱਲਦਾ, ਦੋ ਸਾਲ ਹੋ ਗਏ ਤਕਰੀਬਨ ਨੂੰ ਮੁਰੰਮਤ ਹੋ ਕੇ ਚੱਲਿਆ ਸੀ। ਪਰ ਆ ਠੇਕੇਦਾਰ ਦੀ ਜਾਂ ਮਹਿਕਮੇ ਦੀ ਗਲਤੀ ਕਹਿ ਲਓ ਵੀ ਜਿਹੜੇ ਜੋੜ ਨੇ ਪਤਾ ਨਹੀਂ ਉਹ ਨਹੀਂ ਇਹਦੇ ਸਹੀ ਲੱਗੇ। ਆ ਦੇਖੋ ਹੁਣ ਤੁਹਾਨੂੰ ਅੱਗੇ ਵੀ ਤੇੜਾਂ ਕਿਵੇਂ ਆ ਰਹੀਆਂ ਨੇ ਇਹਦੇ ਵਿੱਚ। ਜੇ ਇਹਦੇ ਵਿੱਚ ਮਾਲ ਮਟੀਰੀਅਲ ਵਧੀਆ ਲੱਗਿਆ ਹੋਇਆ ਹੁੰਦਾ, ਸ਼ਾਇਦ ਇਹ ਸੂਆ ਨਾ ਟੁੱਟਦਾ। ਅੱਜ ਕਿਸਾਨਾਂ ਦੀ ਲੱਗੀ ਹੋਈ ਜਿਹੜੀ ਜੀਰੀ, ਜਿਹੜੀ ਕਿ ਹਜ਼ਾਰ ਰੁਪਈਆ ਵਿੱਘਾ ਲਵਾਈ ਪੈ ਜਾਂਦੀ ਹੈਗੀ, ਆਹ ਦੇਖੋ ਕਿਵੇਂ ਖਰਾਬ ਹੋ ਰਹੀ ਹੈ। ਇਹ ਕਦੋਂ ਵਾਹਣ ਪੱਤਾ ਹੋਇਆ, ਕਦੋਂ ਭਰੂੜੀਆਂ ਚੱਕ ਕੇ ਬੰਦ ਹੋਇਆ, ਪਰ ਇਹਨਾਂ ਦੀ ਜਿਹੜੀ ਛੇ ਮਹੀਨੇ ਦੀ ਫਸਲ ਉਹ ਖਰਾਬ ਹੋ ਗਈ। ਆਹ ਪਾਣੀ ਜਾ ਰਿਹਾ ਦੇਖੋ ਵੱਟਾਂ ਦੇ ਉੱਪਰ ਦੀਆਂ ਜੀਰੀਆਂ ਵਿੱਚ ਡੁੱਬ ਵੀ ਰਹੀਆਂ ਨੇਗੀਆਂ, ਪਰ ਮਹਿਕਮੇ ਦੀ ਕੋਈ ਗੌਰ ਨਹੀਂ ਹੈਗੀ ਇਹਦੇ ਵੱਲ ਆ ਕੇ। ਆਹ ਦੇਖੋ ਕਾਹ ਪੈ ਰਿਹਾ ਸੂਆ ਕਿਵੇਂ ਜਾ ਰਿਹਾ ਹੈਗਾ। ਆਹ ਫਸਲਾਂ ਨੇ ਜਿਹੜੀਆਂ ਜੀਰੀਆਂ ਨੇਗੀਆਂ ਡੁੱਬ ਰਹੀਆਂ ਨੇ ਇਹਦੇ ਵਿੱਚ, ਮਹਿਕਮੇ ਦੀ ਕੋਈ ਗੌਰ ਨਹੀਂ ਹੈਗੀ। ਆਹ ਚੜ ਗਿਆ, ਆਹ ਟੁੱਟ ਕੇ ਸਭ ਵਿੱਚ ਹੀ ਰੁੜ ਰਿਹਾ ਹੈਗਾ। ਇਹਦੀ ਸਫਾਈ ਕਰਾਉਣ ਜਾਂ ਇਹਦੇ ਵਿੱਚ ਦੇਖੋ ਨਰੇਗਾ ਵਾਲੇ, ਜਿਵੇਂ ਆਪਾਂ ਆਮ ਦੇਖਦੇ ਹਾਂ ਸੜਕਾਂ ਦੇ ਉੱਤੇ ਰੋਜ਼ ਕੰਮ ਚੱਲਦਾ, ਪਰ ਇਹਦੇ ਉੱਤੇ ਵੀ ਦੋ ਚਾਰ ਜਿਹੜੇ ਨਰੇਗਾ ਦੇ ਮੁਲਾਜ਼ਮ ਨੇ ਉਹ ਆ ਕੇ ਧਿਆਨ ਦੇਣ, ਇਹਨੂੰ ਸਫਾਈ ਕਰਾ ਕੇ ਰੱਖਣ। ਆ ਕਿੱਕਰਾਂ ਦੇ ਨਾਲ ਇਹਨੂੰ ਪਾਣੀ ਹੈ ਜਿਹੜੀ ਅੱਤਰ ਲੱਗ ਰਹੀ ਅੱਕ ਆ, ਇਹਦੇ ਵਿੱਚ ਫੂਸ ਆ ਜਾਂਦਾ ਹੈਗਾ, ਡਿੱਗ ਜਾਂਦਾ ਕੇ ਫੂਸ ਦੇ ਕਾਰਨ ਟੁੱਟਦਾ। ਇਹ ਨਹੀਂ ਪਤਾ ਕੀ ਕਾਰਨ ਹੈਗਾ ਟੁੱਟਣ ਦਾ। ਆਹ ਦੇਖੋ ਜੀ, ਪੱਕੀਆਂ ਫਸਲਾਂ ਜਿਹੜੀਆਂ ਬਰਬਾਦ ਹੋ ਰਹੀਆਂ ਨੇ ਉਰੇ ਸੂਏ ਦੇ ਉੱਤੇ। ਪਾਣੀ ਆਲਾ ਸੀਟੀ ਪੈ ਰਿਹਾ ਜਿੱਧਰ ਨੂੰ ਜਾ ਰਿਹਾ, ਕੋਈ ਮਹਿਕਮਾ ਜਾਂ ਇਹਨੂੰ ਆ ਕੇ ਨਹੀਂ ਦੇਖ ਰਿਹਾ। ਆਓ ਗੱਲ ਕਰਦੇ ਹਾਂ ਕਿਸਾਨਾਂ ਦੇ ਨਾਲ। ਹਾਂਜੀ ਬਾਈ ਜੀ, ਕੀ ਮਸਲਾ ਸੀ ਇਹ ਸੂਆ ਟੁੱਟਣ ਦਾ, ਕੋਈ ਕਾਰਨ?
ਹਾਂਜੀ, ਇਹਦਾ ਕਾਰਨ ਤਾਂ ਕੋਈ ਉਹ ਨਹੀਂ, ਅੱਗੇ ਪੈਂਦਾ ਨਹੀਂ ਹੈਗਾ ਜੀ ਇਹ ਕਿਤੇ ਵੀ, ਜਾਂ ਅੱਗੇ ਨਹਿਰ 'ਚ ਪੈਂਦਾ ਹੋਵੇ ਜਾਂ ਹੋਰ ਆ ਤਾਂ ਕਰਕੇ।
ਸੂਏ ਦੀ ਅੱਗੇ ਕੋਈ ਨਿਕਾਸੀ ਹੈ ਨਹੀਂ ਅੱਗੇ ਪੈਣ ਦੀ, ਸਿੱਧਾ ਜ਼ਮੀਨਾਂ ਦੇ ਵਿੱਚ ਹੀ ਪੈਂਦਾ ਹੈ।
ਨਾ ਜੀ, ਕਰਕੇ ਭਰ ਕੇ ਖੜ ਜਾਣਾ ਜੀ, ਸੁੰਡ ਲਾ ਕੇ ਵਰਤ ਲੈਂਦੇ ਲੋਕ। ਹੁਣ ਪਾਣੀ ਜ਼ਿਆਦਾ ਆ ਗਿਆ ਹੁਣ ਮੀਂਹਾਂ ਕਰਕੇ, ਤਾਂ ਕਰਕੇ ਟੁੱਟ ਗਈ।
ਓਕੇ ਓਕੇ, ਇਹ ਬਾਰਿਸ਼ ਦਾ ਪਾਣੀ ਜ਼ਿਆਦਾ।
ਜਾਂ ਤਾਂ ਇਹ ਨਹਿਰ 'ਚ ਪੈਂਦਾ ਹੋ ਜੇ ਜਾਂ ਫਿਰ ਅੱਗੇ ਖੇਤਾਂ 'ਚ ਜ਼ਿਆਦਾ ਉਹ ਹੋ ਜੇ ਵੀ ਅੱਗੇ ਬਣ ਉਹ ਆ।
ਇਹ ਹੁਣ ਮੂਹਰੋਂ ਅੱਗੇ ਪਾਣੀ ਬੰਦ ਹੋਣ ਦੇ ਕਾਰਨ ਟੁੱਟਿਆ, ਬੰਦ ਕੀਤਾ ਕਿਸੇ ਨੇ ਜਾਂ ਵੈਸੇ ਟੁੱਟ ਗਿਆ?
ਨਾ, ਪਹਿਲਾਂ ਹੀ ਬੰਦੇ ਜੀ ਤਾਂ ਬਸ।
ਮੂਹਰੋਂ ਬੰਦ ਹੀ ਕੀਤਾ ਹੋਇਆ।
ਹਾਂ ਜੀ, ਹਾਂ, ਅੱਗੇ ਘੱਟ ਚੱਲਦਾ ਹੁੰਦਾ ਜੀ, ਵਰਤੀ ਜਾਂਦੇ ਆ, ਉਹ ਮੀਂਹਾਂ ਕਰਕੇ ਵੱਧ ਆ ਗਿਆ ਉਹ ਤਾਂ ਕਰਕੇ।
ਦੋਸਤੋ, ਕਿਸਾਨਾਂ ਦਾ ਦੱਸਣਾ ਹੈਗਾ ਵੀ ਜਿਹੜਾ ਸੂਆ ਮੂਹਰੋਂ ਏਦਾਂ ਹੀ ਨੱਕਾ ਲਾ ਕੇ ਬੰਦ ਕੀਤਾ ਹੋਇਆ ਹੈਗਾ, ਇਹਦੀ ਨਿਕਾਸੀ ਨਹੀਂ ਹੈਗੀ ਅੱਗੇ, ਵੀ ਇਹਦਾ ਪਾਣੀ ਹੈ ਜਿਹੜਾ ਕਿਸੇ ਨਹਿਰ ਦੇ ਵਿੱਚ ਜਾਂ ਝਿਰੀ ਦੇ ਵਿੱਚ ਪੈਂਦਾ ਹੋਵੇ ਜਾ ਕੇ, ਜਿਹੜਾ ਪਾਣੀ ਨੂੰ ਅੱਗੇ ਕ੍ਰੋਸਿੰਗ ਨਹੀਂ ਹੈਗੀ। ਕਹਿਣ ਦਾ ਭਾਵ ਇਹਨੂੰ ਲੋਕ ਪਾਈਪ ਲਗਾ ਲੈਂਦੇ ਨੇ, ਪਾਈਪ ਲਾ ਕੇ ਪਾਣੀ ਆਪਦੇ ਆਪਦੇ ਖੇਤਾਂ, ਪਰ ਪਿੱਛੋਂ ਉਹਨੂੰ ਬੰਦ ਆ ਜਿਹੜਾ ਉਹ ਬੰਦ ਨਹੀਂ ਹੁੰਦਾ, ਬੰਦ ਜਾਂ ਤਾਂ ਕਰਕੇ ਆਉਣਾ ਪੈਂਦਾ ਜਾਂ ਕਹਿਣਾ ਪੈਂਦਾ। ਇਹ ਹੁਣ ਏਦਾਂ ਹੀ ਚੱਲ ਰਿਹਾ। ਤੇ ਦੇਖੋ ਕਿੰਨਾ ਪਾਣੀ, ਜੀਰੀ ਹੈ ਜਿਹੜੀ ਪੱਕੀ ਬਰਬਾਦ ਹੋ ਰਹੀ ਹੈ ਇਹ। ਤੇ ਆਓ ਤੁਹਾਨੂੰ ਹੋਰ ਵੀ ਕਿਸਾਨਾਂ ਦੇ ਨਾਲ ਕਰਾਉਣਾ ਗੱਲ। ਆ ਸੂਆ ਇੱਥੇ ਦੇਖੋ ਜਾ ਰਿਹਾ ਹੈਗਾ। ਹਾਂਜੀ ਕੁੱਤਾ ਸਿੰਘ ਜੀ, ਕਿਵੇਂ ਇਹ ਸੂਏ ਦਾ ਸਿਸਟਮ, ਅੱਗੇ ਨਿਕਾਸੀ ਹੈ ਨਹੀਂ ਦੀ ਨਹਿਰ ਦੇ ਵਿੱਚ ਪਾਣੀ ਪੈਣ ਦੀ?
ਅੱਗੇ ਦੀ ਵੀਰੇ ਅੱਗੇ ਦੀ ਕੋਈ ਨਿਕਾਸੀ ਨਹੀਂ ਹੈਗੀ। ਇੱਕ ਪਿਆਲ ਦੀ ਆ, ਪਿਆਲ ਦੀਆਂ ਜ਼ਮੀਨਾਂ 'ਚ ਜਾ ਕੇ ਇੱਦਾਂ ਇੱਕ ਉਹ ਪਤਾ ਨਹੀਂ ਵੱਢਿਆ ਬੁੱਢਿਆ, ਪਤਾ ਨਹੀਂ ਕਿਵੇਂ ਹੋਇਆ।
ਯਾਨੀ ਕਿ ਮੂਹਰੋਂ ਬੰਦ ਹੀ ਹੈ, ਨਹਿਰ ਦੇ ਵਿੱਚ ਨਹੀਂ ਪੈਂਦਾ ਕਿਸੇ ਦੇ ਵਿੱਚ ਵੀ, ਤੇ ਨਾ ਹੀ ਇਹ ਖੇਤਾਂ ਦੇ ਵਿੱਚ ਜਾ ਕੇ ਨਾਲੇ।
ਅੱਗੇ ਕੋਈ ਮੂੰਹੋਂ ਬੰਦ ਹੀ ਆ, ਨਹੀਂ ਪੈਂਦਾ। ਨਹੀਂ, ਆਹ ਦੇਖੋ, ਇਹ ਓਵਰ ਹੋ ਕੇ ਪਹਿਲਾਂ ਇੱਧਰ ਚੱਲੀ ਗਿਆ ਪਾਣੀ, ਫਿਰ ਇੱਧਰ ਹੁਣ ਮਟੀਰੀਅਲ ਕਰਕੇ ਇੱਧਰਲੇ ਪਾਸੇ ਬਹਿ ਗਿਆ ਕਾਫੀ। ਆ ਦੇਖੋ, ਚਾਰ ਪੰਜ ਕਿੱਲੇ ਜਾਂ ਪਾਣੀ ਉਹ ਪਾਣੀ ਡੁੱਬੀ ਖੜੀ ਹੈ, ਫਸਲ ਲੱਗੀ ਹੋਈ ਹੈ।
ਇਹ ਜਿਹੜੀ ਫਸਲ ਦੇ ਵਿੱਚ ਇੰਨੀ ਰੇਗ ਮਿੱਟੀ ਬਾਗੀ ਸੂਏ ਦੀ, ਇਹ ਤਾਂ ਫਿਰ ਹੁਣ ਜੀਰੀ ਸਾਰੀ ਇਦਾਂ ਤਾਂ ਹੀ ਲੋਟ ਆਉਣੀ ਸੀਗੀ, ਤੇ ਨਾ ਹੀ ਹੁਣ ਕੋਈ ਪੌਦ ਦਾ ਸਿਸਟਮ ਬਣਨਾ ਹਨਾ।
ਹਾਂਜੀ, ਉਹ ਜੀਰੀ ਫੇਲ ਹੋ ਖਰਾਬ ਹੋ ਗਈ ਜੀ ਜੀਰੀ। ਹਾਂ, ਨਾ ਨਾ ਨਾ।
ਜੀਰੀ ਦੀ ਇੱਕ ਤਾਂ ਲਵਾਈ ਵੀ ਹਜ਼ਾਰ ਰੁਪਏ ਦੇ ਜਿਹੜੀ ਦੇਸੀ ਲੇਬਰ ਹੈ ਤਕਰੀਬਨ ਹਜ਼ਾਰ ਅੱਠ ਸੌ ਇਦਾਂ ਲਾ ਰਹੀ ਹੈ ਹਨਾ। ਇਹਦਾ ਕਿਸਾਨ ਦਾ ਵਿਚਾਰੇ ਦਾ ਨੁਕਸਾਨ ਤਾਂ ਹੋ ਗਿਆ ਇਹ। ਤੇ ਕੀ ਆਪਾਂ ਸਰਕਾਰ ਤੋਂ ਡਿਮਾਂਡ ਕਰਦੇ ਆ ਵੀ ਇਹਨੂੰ ਵਿਚਾਰ ਨੂੰ, ਖੇਤ ਵਾਲੇ ਨੂੰ?
ਹਾਂ, ਸਰਕਾਰ ਨੂੰ ਚਾਹੀਦਾ ਜੀ ਇਹਦਾ ਨਾਲ ਇਹਦਾ ਪ੍ਰਬੰਧ ਕਰਨਾ ਚਾਹੀਦਾ ਅੱਗੇ ਪਾਣੀ ਦਾ ਵੀ। ਇਹ ਹੁਣ ਅੱਗੇ ਬਣਿਆ ਜੀ, ਇਹਦਾ ਕੋਈ ਹੱਲ ਤਾਂ ਹੋਵੇ।
ਓਕੇ,
ਇੱਧਰ ਪਾਈਪ ਸਾਰੇ ਪਿੰਡਾਂ 'ਚ ਪਾਈਪ ਲਾਈਨਾਂ ਪੈ ਗਈਆਂ, ਐਤਕੀ ਸਿਰਫ ਇਹੀ ਸੂਏ ਤੋਂ ਕੋਈ ਪਾਈਪ ਲਾਈਨ ਨਹੀਂ ਪਈ ਸਰਕਾਰ ਵੱਲੋਂ।
ਚਲੋ ਗੱਲ ਇਹ ਹੈ ਕਿ ਅੱਜ ਤਾਂ ਫਸਲ ਦੀ ਸ਼ੁਰੂਆਤ ਹੈ ਹਨਾ, ਹੋ ਜੂ ਜੋ ਵੀ ਇਹਦਾ ਅੱਗਾ ਪਿੱਛਾ ਹੈਗਾ, ਪਰ ਜੇ ਅਗਰ ਇਹ ਪੱਕੀ ਫਸਲ ਤੇ ਟੁੱਟ ਜਾਂਦਾ, ਜੀਰੀਆਂ ਪੱਕੀਆਂ ਜਾਂ ਕਣਕਾਂ ਦੇ ਟਾਈਮ 'ਚ ਜਾ ਕੇ, ਉਦੋਂ ਦਾ ਕਾਫੀ ਨੁਕਸਾਨ ਹੋ ਸਕਦਾ ਇਹਦੇ ਨਾਲ ਵੱਡਾ,
ਨਹੀਂ ਹੁੰਦਾ ਕਿਸਾਨਾਂ ਨਾਲ, ਹਾਂ, ਕਾਫੀ ਨੁਕਸਾਨ ਹੋ।
ਤੇ ਸਰਕਾਰ ਨੂੰ ਇਹਦੇ ਵੱਲ ਧਿਆਨ ਦੇਣਾ ਚਾਹੀਦਾ ਨਾ ਪੂਰੀ ਚੰਗੀ ਤਰ੍ਹਾਂ। ਆਓ ਦੋਸਤੋ, ਕੁਝ ਹੋਰ ਬੰਦਿਆਂ ਨਾਲ ਵੀ ਗੱਲ ਕਰਦੇ ਹਾਂ ਤੇ ਦਿਖਾਉਂਦੇ ਹਾਂ ਤੁਹਾਨੂੰ ਸੂਏ ਦਾ ਟੁੱਟਣ ਦਾ ਸਿਸਟਮ। ਆਹ ਦੇਖੋ ਦੋਸਤੋ, ਇਹ ਚੱਲ ਰਿਹਾ ਹੈਗਾ। ਮਹਿਕਮੇ ਨੂੰ ਬੇਨਤੀ ਹੈ ਵੀ ਆ ਕੇ ਜਲਦੀ ਤੋਂ ਜਲਦੀ ਇਹਨੂੰ ਕਾਬੂ ਕਰੇ, ਨੱਕਾ ਲਾ ਕੇ ਇਹਨੂੰ ਬੰਦ ਕਰਿਆ ਜਾਵੇ ਜਾਂ ਇਹਨੂੰ ਪਿੱਛੋਂ ਇਹਨੇ ਰੋਕਿਆ ਜਾਵੇ। ਉੱਪਰ ਮੌਸਮ ਹੈ ਜਿਹੜਾ, ਮੌਸਮ ਵੀ ਖਰਾਬ ਹੋ ਰਿਹਾ ਹੈਗਾ। ਬੜੀ ਦੂਰ ਤੱਕ ਇਹ ਜਾ ਰਿਹਾ, ਜੀਰੀਆਂ ਭਰ ਗਈਆਂ ਵੱਟਾਂ। ਉਹ ਦੇਖੋ, ਆਹ ਜਗ੍ਹਾ ਤੋਂ ਦਿਖਾਉਂਦੇ ਤੁਹਾਨੂੰ, ਆਹ ਡੁੱਬ ਰਹੀਆਂ ਨੇ ਜੀਰੀਆਂ ਇਹਦੇ ਨਾਲ। ਸਰਕਾਰ ਨੂੰ ਬੇਨਤੀ ਹੈ, ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਇਹਦੇ ਵੱਲ ਆ ਕੇ ਧਿਆਨ ਦੇਣ ਔਰ ਇਹਦਾ ਕੋਈ ਹੱਲ ਕੀਤਾ ਜਾ ਸਕੇ।